ਇਹ ਭਗਵਾਨ ਮਹਾਵੀਰ ਦੇ ਨਾਂ ਦੇ ਉੱਤੇ ਜਿਹੜਾ ਵੀ ਅਸੀਂ ਕੰਮ ਸ਼ੁਰੂ ਕਰਦੇ ਹਾਂ ਸਾਨੂੰ ਪਤਾ ਹੈ ਕਿ ਸਾਨੂੰ ਪਿੱਛੇ ਮੁੜ ਕੇ ਦੇਖਣ ਦੀ ਲੋੜ ਨਹੀਂ ਪੈਂਦੀ ਆਪਣੇ ਮਾਤਾ-ਪਿਤਾ ਦਾ ਅਸ਼ੀਰਵਾਦ ਲੈ ਕੇ ਇਹ ਪ੍ਰੋਜੈਕਟ ਨੂੰ ਸ਼ੁਰੂ ਕਰਨ ਦਾ ਪ੍ਰੋਗਰਾਮ ਬਣਾਇਆ ਇਸ 7-7 ਫਲੋਰ ਦੇ ਦੋ ਉਹਨਾਂ ਦੇ ਫਲੈਟ ਬਣ ਗਏ ਆ ਜੀ ਇੱਥੇ ਲਗਭਗ 2.5 ਤੋਂ 3000 ਪੰਛੀ ਜਿਹੜੇ ਆ ਆ ਕੇ ਰਹਿਣਗੇ ਉਹਨਾਂ ਦਾ ਦਾਣਾ ਪਾਣੀ ਸਾਰਾ ਇੱਥੇ ਸੀਜ਼ਨ ਦੇ ਹਿਸਾਬ ਦੇ ਨਾਲ ਸਾਫ਼ ਸੁਥਰਾ ਵਧੀਆ ਤਰੀਕੇ ਦੇ ਨਾਲ ਮਿਲੂਗਾ ਉਹ ਬੰਦਾ ਇੱਥੇ ਆਊਗਾ ਜਿਹਨੇ ਵੀ ਦਾਣਾ ਪਾਣਾ ਇਹ ਤੁਹਾਨੂੰ ਦਾਣਾ ਸੀ ਪ੍ਰੋਵਾਈਡ ਕਰਾਵਾਂਗੇ ਇਹ ਗੁਜਰਾਤ ਤੋਂ ਹੀ ਬੰਦਿਆਂ ਨੇ ਆ ਕੇ ਬਣਾਇਆ ਇੱਕ ਮਹੀਨੇ ਤੋਂ ਉੱਪਰ ਉਹ ਬੰਦੇ 7-8 ਬੰਦੇ ਆਏ ਸੀਗੇ ਉਹਨਾਂ ਨੇ ਪੂਰਾ ਸਵੇਰ ਤੋਂ ਲੈ ਕੇ ਰਾਤ ਤੱਕ ਕੰਮ ਕਰ ਕਰਕੇ ਇਹਨੂੰ ਸਾਡਾ ਜਿਹੜਾ ਪ੍ਰੋਜੈਕਟ ਹੈ ਇਹਨੂੰ ਕੰਪਲੀਟ ਕੀਤਾ ਇਹ ਪ੍ਰੋਜੈਕਟ ਦੇ ਬਾਅਦ ਨਾਲ ਹੀ ਸਾਡਾ ਜਿਹੜਾ ਸੈਕੰਡ ਇਹਦੇ ਵਿੱਚ ਹੀ ਹੈ ਉਹ ਹਸਪੀਟਲ ਵੀ ਪੰਛੀਆਂ ਦਾ ਬਣੇਗਾ ਸਾਰੇ ਸ਼ਹਿਰ ਤੋਂ ਜਿੱਥੋਂ ਮਰਜ਼ੀ ਪੰਛੀ ਆਣਗੇ ਉਹਨਾਂ ਦਾ ਇਲਾਜ ਇੱਥੇ ਹੋਏਗਾ ਹੈਲੋ एवरीवन ਤੁਸੀਂ ਦੇਖ ਰਹੇ ਹੋ ਤਾਂ ਸਿਟੀ ਹੈਡਲਾਈਨ ਅੱਜ ਅਸੀਂ ਤੁਹਾਨੂੰ ਇੱਕ ਇਦਾਂ ਦੀ ਜਗ੍ਹਾ ਤੇ ਲੈ ਕੇ ਪਹੁੰਚੇ ਜਿਹਨੂੰ ਦੇਖ ਕੇ ਤੁਸੀਂ ਹੈਰਾਨ ਵੀ ਹੋ ਜਾਓਗੇ ਤੇ ਖੁਸ਼ ਵੀ ਹੋ ਜਾਓਗੇ ਤੁਹਾਨੂੰ ਪਤਾ ਨਹੀਂ ਕਿ ਅੱਜ ਅਸੀਂ ਤੁਹਾਨੂੰ ਇੱਕ ਇਦਾਂ ਦੇ ਸ਼ਖਸ਼ ਕੋਲ ਮਿਲਵਾਨ ਚੱਲੇ ਆ ਜੋ ਕਿ ਇੱਕ ਇਦਾਂ ਦਾ ਪ੍ਰੋਜੈਕਟ ਚਲਾ ਰਿਹਾ ਜੋ ਕਿ ਪੰਛੀਆਂ ਹਿੱਲ ਪੰਛੀਆਂ ਲਈ ਬਹੁਤ ਹੀ ਵਧੀਆ ਹੈ ਤੇ ਅੱਜ ਤੁਹਾਨੂੰ ਦੱਸ ਦਈਏ ਕਿ ਉਤਰੀ ਭਾਰਤ ਦੇ ਵਿੱਚ ਪਹਿਲੀ ਵਾਰ ਪੰਛੀਆਂ ਦਾ ਘਰ ਬਣਾਇਆ ਜਾ ਰਿਹਾ ਹੈ ਕਿ ਜਿੱਥੇ ਕਿ 2500 ਤੋਂ ਲੈ ਕੇ 13000 ਪੰਛੀ ਜਿਹੜੇ ਆਪਣਾ ਜੀਵਨ ਇੱਥੇ ਵਤੀਤ ਕਰ ਸਕਦੇ ਤੇ ਰਹਿ ਸਕਦੇ ਆ ਤੇ ਅਸੀਂ ਦੇਖਦੇ ਹਾਂ ਕਿ ਦਾ ਦੀ ਬਿਲਡਿੰਗ ਬਣ ਰਹੀ ਹੈ ਕਿਉਂਕਿ ਫਾਈਨਲੀ ਬਿਲਡਿੰਗ ਦਾ ਨੀ ਬਣ ਰਹੀ ਲੇਕਿਨ ਉੱਪਰ ਦਾ ਜਿਹੜਾ ਮਟੀਰੀਅਲ ਆ ਉਹ ਵੀ ਜੱਸਿਆ ਜਾ ਰਿਹਾ ਹੈ ਗੁਜਰਾਤ ਤੋਂ ਸਪੈਸ਼ਲੀ ਜਿਹੜੇ ਬੰਦੇ ਬੁਲਵਾ ਕੇ ਤੇ ਉਹਨਾਂ ਉਹ ਬਿਲਡਿੰਗ ਤਿਆਰ ਕੀਤੀ ਗਈ ਹੈ ਤੇ ਸਾਡੇ ਨਾਲ ਰਕੇਸ਼ ਜੀ ਜੀ ਮੌਜੂਦ ਨੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਕਿ ਕਿੰਨੇ ਟਾਈਮ ਦੇ ਵਿੱਚ ਇਹ ਬਿਲਡਿੰਗ ਤਿਆਰ ਹੋ ਜੂਗੀ ਤੇ ਕਿ ਇਹਦਾ ਪ੍ਰੋਸੈਸ ਹੈ ਤੁਸੀਂ ਦੇਖ ਸਕਦੇ ਹੋ ਅਸੀਂ ਫਾਈਨਲੀ ਜਿਹੜਾ ਹੈ ਉੱਪਰ ਆ ਚੁੱਕੇ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਜਿਹੜੀ ਇਹ ਬਿਲਡਿੰਗ ਬਣਾਈ ਹੋਈ ਹੈ ਵਰਡਸ ਲਈ ਤੇ ਸਰ ਮਨ ਵਿੱਚ ਕਿਹੜਾ ਵਿਚਾਰ ਆਇਆ ਸੀ ਕਿ ਵੀ ਇਦਾਂ ਦੀ ਬਿਲਡਿੰਗ ਬਣਾ ਲਈਏ ਉਹ ਵੀ ਵਰਡਸ ਲਈ ਇਹ ਜਿਹੜਾ ਵਿਚਾਰ ਸੀ ਸਾਡੇ ਮੰਮੀ ਪਾਪਾ ਦਾ ਸੀਗਾ ਮਾਤਾ ਪਿਤਾ ਜੀ ਦਾ ਜੀ ਉਹਨਾਂ ਦਾ ਅਸੀਂ ਵੀ ਜੀਵ ਦੇ ਆ ਦੇ ਉੱਤੇ ਕੋਈ ਐਸਾ ਕੰਮ ਕਰੋ ਜਿਹੜਾ ਲੋਕਾਂ ਨੂੰ ਪਤਾ ਲੱਗੇ ਵੀ ਕੋਈ ਜੀਵ ਦੇ ਦਾ ਕੰਮ ਹੋ ਰਿਹਾ ਹੈ ਜੀ ਬਿਲਕੁਲ ਉਹਨਾਂ ਨੇ ਪ੍ਰੇਰਣਾ ਦਿੱਤੀ ਤੇ ਉਹਨਾਂ ਦੀ ਪ੍ਰੇਰਣਾ ਦੇ ਨਾਲ ਇਸ ਪ੍ਰੋਜੈਕਟ ਨੂੰ ਬਣਾਉਣ ਲਈ ਮੈਂ ਜੀਵਦਿਆ ਦੇ ਪ੍ਰੋਜੈਕਟ ਦੇ ਵਿੱਚ ਲਗਭਗ 1 ਸਾਲ ਕਈ ਥਾਵਾਂ ਦੇ ਚੱਕਰ ਲਗਾਏ ਜਿਵੇਂ ਪੰਜਾਬ 'ਚ ਵੀ ਚੱਕਰ ਲਗਾਏ ਐਮਪੀ ਜੀ ਵੀ ਚੱਕਰ ਲਗਾਏ ਗੁਜਰਾਤ ਵੀ ਚੱਕਰ ਲਗਾਏ ਇਹ ਸਾਰਾ ਕੁਝ ਦੇਖਣ ਤੋਂ ਬਾਅਦ ਜਿਹੜਾ ਇਹ ਪ੍ਰੋਜੈਕਟ ਮੈਨੂੰ ਬਹੁਤ ਵਧੀਆ ਲੱਗਿਆ ਔਰ ਮੈਂ ਪ੍ਰੋਜੈਕਟ ਨੂੰ ਸ਼ੁਰੂ ਕਰਨ ਦਾ ਆਪਣੇ ਮਾਤਾ ਪਿਤਾ ਦਾ ਆਸ਼ੀਰਵਾਦ ਲੈ ਕੇ ਇਹ ਪ੍ਰੋਜੈਕਟ ਨੂੰ ਸ਼ੁਰੂ ਕਰਨ ਦਾ ਪ੍ਰੋਗਰਾਮ ਬਣਾਇਆ ਇਹ ਪ੍ਰੋਗਰਾਮ ਪਹਿਲਾਂ ਸਾਡਾ ਫੈਮਿਲੀ ਦਾ ਹੀ ਪ੍ਰੋਜੈਕਟ ਸੀਗਾ ਲekin ਜਿਹਨੇ ਮੇਰੇ ਸਾਥੀ ਸੀਗੇ ਮੇਰੇ ਨਾਲ ਉਹਨਾਂ ਨੇ ਇਹ ਗੱਲ ਕਹੀ ਵੀ ਜੀਵ ਦੇ ਆ ਦਾ ਜਿਹੜਾ ਕੰਮ ਕਰ ਰਹੇ ਆ ਇਹਦੇ ਵਿੱਚ ਸਭ ਨੂੰ ਨਾਲ ਲੈ ਕੇ ਚੱਲੋ ਤੇ ਮੈਂ ਕਿਹਾ ਕੋਈ ਗੱਲ ਨਹੀਂ ਜੀ ਆਪਾਂ ਨੂੰ ਤਾਂ ਮਤਲਬ ਸਿਰਫ ਜੀਵ ਦੇ ਆ ਦਾ ਆਪਾਂ ਕੰਮ ਕਰਨਾ ਹੈ ਮੇਰਾ ਫੈਮਿਲੀ ਦਾ ਪ੍ਰੋਜੈਕਟ ਹੈ ਜਾਂ ਸਾਰੇ ਸਾਥੀਆਂ ਦਾ ਤੇ ਫਿਰ ਸਾਰੇ ਸਾਥੀਆਂ ਦੇ ਨਾਲ ਰਲ ਕੇ ਅਸੀਂ ਇਹਦਾ ਨਾਮ ਭਗਵਾਨ ਮਹਾਵੀਰ ਜੀਵ ਸੇਵਾ ٹرسٹ ਰੱਖਿਆ ਤੇ ਇਹ ਭਗਵਾਨ ਮਹਾਵੀਰ ਦੇ ਨਾਮ ਦੇ ਉੱਤੇ ਜਿਹੜਾ ਵੀ ਅਸੀਂ ਕੰਮ ਸ਼ੁਰੂ ਕਰਦੇ ਆ ਸਾਨੂੰ ਪਤਾ ਹੈ ਵੀ ਸਾਨੂੰ ਪਿੱਛੇ ਮੁੜ ਕੇ ਦੇਖਣ ਦੀ ਲੋੜ ਨਹੀਂ ਪੈਂਦੀ ਔਰ ਇਹ ਪ੍ਰੋਜੈਕਟ ਜਿਹੜੇ ਆ ਮੈਂ ਐਮਪੀ ਔਰ ਗੁਜਰਾਤ ਦੇ ਵਿੱਚ ਦੇਗੇ ਆ ਦੇਖ ਕੇ ਆਇਆ ਪੂਰੇ ਕਾਮਯਾਬ ਆ ਇਹਦੇ ਵਿੱਚ ਪੰਛੀ ਥੋੜੇ ਦਿਨਾਂ ਦੇ ਵਿੱਚ ਹੀ ਭਰ ਜਾਣਗੇ ਜਿਸ ਦਿਨ ਅਸੀਂ ਇੱਥੇ ਦਾਣਾ ਪਾਣਾ ਚਾਲੂ ਕਰਤਾ ਉਮੀਦ ਹੈ ਵੀ ਆ ਰੇਲਿੰਗ ਸਾਡੀ ਬਣ ਰਹੀ ਆ ਸਾਰੀ ਪੰਛੀਆਂ ਦੇ ਦਾਣੇ ਦੇ ਲਈ ਜਿਹੜੀ ਰੇਲਿੰਗ ਬਣਾ ਰਹੇ ਹੋ ਇਹ ਦਾਣੇ ਲਈ ਬਣਾ ਰਹੇ ਹੋ ਇਹ ਸਾਰੀ ਹਜੇ ਅਨਕੰਪਲੀਟ ਹੈ ਕੰਪਲੀਟ ਹੋ ਜਾਏਗੀ ਵਿਦਨ 3-4 ਡੇਸ ਔਰ ਨੈਕਸਟ ਵੀਕ ਅਸੀਂ ਇੱਥੇ ਦਾਣਾ ਪਾਣਾ ਚਾਲੂ ਕਰ ਦਾਂਗੇ ਜੀ दाना ਜਦੋਂ ਪੈਣਾ ਚਾਲੂ ਹੋ ਗਿਆ ਪੰਛੀਆਂ ਨੇ ਆਣਾ ਸ਼ੁਰੂ ਹੋਇਆ ਨਾ ਔਰੇ ਫਟਾਫਟ ਦਿਨਾਂ ਦੇ ਵਿੱਚ ਭਰ ਜਾਣਾ ਕਿੰਨੀ ਕੀ ਖੁਸ਼ੀ ਹੋਊਗੀ ਜਦੋਂ ਇਹ ਪੂਰਾ ਜਿਹੜਾ ਹੈ ਪੰਛੀਆਂ ਨਾਲ ਭਰ ਜਾਊਗਾ ਇਹਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਕਿਉਂਕਿ ਜਦੋਂ ਇਹ ਪ੍ਰੋਜੈਕਟ ਸ਼ੁਰੂ ਕੀਤਾ ਸੀਗਾ ਕਈ ਚੀਜ਼ਾਂ ਦੀਆਂ ਦੇਖੀਆਂ ਮੈਨੇ ਕਈਆਂ ਦੇ ਮਨ 'ਚ ਸੀ ਵੀ ਇਹ ਕਾਮਯਾਬ ਹੋਊ ਕਣੀ ਹੋਊ ਲੇਕਿਨ ਮੈਨੂੰ ਭਗਵਾਨ ਮਹਾਵੀਰ ਦੇ ਉੱਤੇ ਉਹਨਾਂ ਦਾ ਸੀ ਵੀ ਆਸ਼ੀਰਵਾਦ ਮਾਦਾ ਪਿਤਾ ਦਾ ਆਸ਼ੀਰਵਾਦ ਸੀ ਤੇ ਸਾਥੀਆਂ ਨੇ ਜਦੋਂ ਨਾਲ ਰਲ ਕੇ ਚੱਲਿਆ ਤਾਂ ਮੈਂ ਪ੍ਰੋਜੈਕਟ ਦੇਖਿਆ ਕਈ ਪ੍ਰੋਜੈਕਟ ਦੇਖਿਆ ਇਹਦੇ ਨਾਲ ਦੇ ਤਾਂ ਉਹਦੇ ਵਿੱਚ ਕੋਈ ਐਸੀ ਗੱਲ ਨਹੀਂ ਸੀ ਵੀ ਕਾਮਯਾਬ ਨਾ ਹੋਵੇ ਇਹ ਬੜੇ ਦਿਨਾਂ ਦੇ ਵਿੱਚ ਹੀ ਥੋੜੇ ਦਿਨਾਂ ਦੇ ਵਿੱਚ ਹੀ ਇਹ ਪ੍ਰੋਜੈਕਟ ਜਿਹੜਾ ਸਾਡਾ ਪ੍ਰੋਪਰ ਚਾਲੂ ਹੋ ਜਾਊਗਾ ਪੰਛੀ ਬੈਠਣੇ ਦਾ ਹੁਣ ਵੀ ਚਾਲੂ ਹੋ ਗਏ ਆ ਪੰਛੀ ਆ ਕੇ ਤਾਂ ਬੈਠਣੇ ਸ਼ੁਰੂ ਹੋ ਗਏ ਆ ਲੇਕਿਨ ਜਿਸ ਦਿਨ ਦਾਣਾ ਪੈਣਾ ਸ਼ੁਰੂ ਹੋ ਗਿਆ ਪ੍ਰੋਪਰ ਤਾਂ ਪੰਛੀਆਂ ਨੇ ਬੈਠੇ ਹੋ ਜਾਣਗੇ ਲੇਕਿਨ ਸਾਡੀ ਇਹ ਜਿਹੜੀ ਬਿਲਡਿੰਗ ਦਾ ਕੰਮ ਜਿਹੜਾ ਹੈਗਾ ਉਹ ਰੈਨੂਏਟ ਹੋ ਰਿਹਾ ਉਹਨੂੰ ਲਗਭਗ 1.5 ਮਹੀਨਾ ਲੱਗੇਗਾ 2 ਮਹੀਨੇ ਦਾ ਸਾਨੂੰ ਉਮੀਦ ਆ ਵੀ ਅਸੀਂ ਪੂਰੀ ਬਿਲਡਿੰਗ ਨੂੰ ਟੋਟਲੀ 100% ਇਹ ਕੰਪਲੀਟ ਕਰ ਦਾਂਗੇ ਇਹਦੇ ਵਿੱਚ ਲਿਫਟ ਵੀ ਲਗਾਈ ਗਈ ਹੋਈ ਹੈ ਜੇ ਕੋਈ ਬਜ਼ੁਰਗ ਉੱਪਰ ਪੌੜੀਆਂ ਨਹੀਂ ਚੜ ਸਕਦਾ ਤਾਂ ਉੱਪਰ ਦਾਣਾ ਪਾਣ ਲਈ ਉਹ ਲਿਫਟ ਦੇ ਵਿੱਚ ਆਏਗਾ ਲਿਫਟ ਵੀ ਸਾਡਾ ਤਿਆਰੀ ਨਾਲ ਨਾਲ ਹੋ ਰਹੀ ਹੈ ਤੇ ਇਸ ਪ੍ਰੋਜੈਕਟ ਦੀ ਗੱਲ ਕਰ ਰਿਹਾ ਆਪਾਂ ਤੇ ਨਾਮ ਇਹਦਾ ਮਹਾਵੀਰਿਕੋ ਰੱਖਿਆ ਸਾਡੇ 24 ਮੀਟਰ ਸ਼ੰਕਰ ਭਗਵਾਨ ਮਹਾਵੀਰ ਹੈ ਜਿਨ੍ਹਾਂ ਦਾ ਉਪਦੇਸ਼ ਸੀ ਜੀਓਰ ਜੀ ਨੇ ਦੋ ਉਹਨਾਂ ਦੇ ਉਪਦੇਸ਼ ਦੇ ਉੱਤੇ ਹੀ ਅਸੀਂ ਇਹ ਚੱਲਦੇ ਆਂ ਜੀ ਇਹ ਸਾਡਾ ਜਿਹੜਾ ਜੈਨ ਸਮਾਜ ਆ ਜਾਂ ਇਹ ਹੁਣ ਜੈਨ ਸਮਾਜ ਦਾ ਨਹੀਂ ਰਿਹਾ ਇਹ ਜਨ ਜਨ ਦਾ ਹੋ ਗਿਆ ਇਹਦੇ ਵਿੱਚ ਕੋਈ ਵੀ ਧਰਮ ਦਾ ਬੰਦਾ ਸਾਡਾ ਆ ਕੇ ਮੈਂਬਰ ਬਣ ਸਕਦਾ ਇਹਦੇ ਵਿੱਚ ਇਹ ਨਹੀਂ ਵੀ ਜੈਨ ਹੀ ਬਣ ਸਕਦਾ ਜੀ ਇਹ ਹੁਣ ਅਸੀਂ ਸਾਰੀਆਂ ਸਮਾਜਾਂ ਨੂੰ ਲੈ ਕੇ ਹਰ ਤਰ੍ਹਾਂ ਦੇ ਬੰਦਿਆਂ ਨੂੰ ਨਾਲ ਲੈ ਕੇ ਅਸੀਂ ਇਹ ਬਣਾ ਰਹੇ ਆਂ ਭਗਵਾਨ ਜੀ ਦੇ ਅਸ਼ੀਰਵਾਦ ਨਾਲ ਭਗਵਾਨ ਮਹਾਵੀਰ ਦਾ ਸਾਡਾ ਇੱਕ ਕਹਦੇ ਉਹ ਟੂਟ ਵਿਸ਼ਵਾਸ ਹੈ ਵੀ ਜਿਹੜਾ ਕੰਮ ਅਸੀਂ ਉਹਨਾਂ ਦਾ ਅਸ਼ੀਰਵਾਦ ਲੈ ਕੇ ਉਹਨਾਂ ਦਾ ਨਾਂ ਲੈ ਕੇ ਕਰਦੇ ਆਂ ਤਾਂ ਸਾਨੂੰ ਪਿੱਛੇ ਮੁੜ ਕੇ ਦੇਖਣ ਦੀ ਲੋੜ ਨਹੀਂ ਪੈਂਦੀ ਇਸ ਲਈ ਭਗਵਾਨ ਮਹਾਵੀਰ ਜਿਹੜੇ ਆ ਉਹ ਜਾਣ ਜਾਂਦੇ ਆ ਉਹਨਾਂ ਨੇ ਜਿਹੜਾ ਜੈਨ ਧਰਮ ਆ ਜਾਂ ਹੋਰ ਵੀ ਆਪਦੇਸ਼ ਦਿੱਤੇ ਆ ਅਹਿੰਸਾ ਪਰਮੋ ਧਰਮਾ ਉਹ ਐਸੇ ਉਪਦੇਸ਼ ਦਿੱਤੇ ਆ ਜਿਹਨੂੰ ਦੁਨੀਆ ਅੱਜ ਵੀ ਯਾਦ ਕਰ ਰਹੀ ਆ ਉਹਨਾਂ ਦੀ ਥਿਊਰੀ ਉੱਤੇ ਹੀ ਅੱਜ ਦੁਨੀਆ ਚੱਲ ਰਹੀ ਆ ਬਿਲਕੁਲ ਤੁਸੀਂ ਦੇਖ ਸਕਦੇ ਹੋ ਸਰ ਕਿੰਨੇ ਫਲੋਰਸ ਬਣਾਏ ਨੇ ਇਹ ਸੱਤ-ਸੱਤ ਫਲੋਰ ਦੇ ਦੋ ਉਹਨਾਂ ਦੇ ਫਲੈਟ ਬਣ ਗਏ ਆ ਜੀ ਕੀ ਬਾਤ ਹੈ ਫਾਈਨਲੀ ਹੁਣ ਉਹਨਾਂ ਨੂੰ ਵੀ ਫਲੈਟ ਟੈਲੀ ਫੀਲਿੰਗ ਆਊਗੀ ਬਰਡਸ ਨੂੰ ਬਿਲਕੁਲ ਜੀ ਇਹ ਉਹਨਾਂ ਦੇ ਫਲੈਟ ਬਣ ਗਿਆ 7-7 ਮੰਜ਼ਲਾ ਇੱਥੇ ਲਗਭਗ 2.5 ਤੋਂ 3000 ਪੰਛੀ ਜਿਹੜੇ ਆ ਕੇ ਰਹਿਣਗੇ ਉਹਨਾਂ ਦਾ ਦਾਣਾ ਪਾਣੀ ਸਾਰਾ ਇੱਥੇ ਸੀਜ਼ਨ ਦੇ ਹਿਸਾਬ ਦੇ ਨਾਲ ਸਾਫ਼ ਸੁਥਰਾ ਵਧੀਆ ਤਰੀਕੇ ਦੇ ਨਾਲ ਮਿਲੂਗਾ ਉਹ ਬੰਦਾ ਇੱਥੇ ਆਊਗਾ ਜਿਹਨੇ ਵੀ ਦਾਣਾ ਪਾਣਾ ਇਥੋਂ ਉਹਨੂੰ ਦਾਣਾ ਅਸੀਂ ਪ੍ਰੋਵਾਈਡ ਕਰਾਵਾਂਗੇ ਜਿਵੇਂ ਦੇਖ ਸਕਦੇ ਹੋ ਬਿਲਕੁਲ ਇੱਕ ਨਾ ਘਰ ਵਾਂਗੂ ਬਣਾਇਆ ਗਿਆ ਹੈ ਬਿਲਕੁਲ ਇੱਕ ਬੂਹੇ ਵਾਂਗੂ ਇੱਕ ਦਰਵਾਜ਼ੇ ਜਿੱਥੇ ਲਗਾਇਆ ਜਾਂਦਾ ਉਹ ਚੀਜ਼ ਛੱਡੀ ਹੋਈ ਹੈ ਬਿਲਕੁਲ ਜੀ ਇਹ ਜਿਹੜਾ ਪ੍ਰੋਜੈਕਟ ਹੈ ਇੱਥੇ ਨਹੀਂ ਬੰਦਾ ਇਹ ਗੁਜਰਾਤ ਤੋਂ ਹੀ ਬੰਦਿਆਂ ਨੇ ਆ ਕੇ ਬਣਾਇਆ ਅੱਛਾ ਇੱਕ ਮਹੀਨੇ ਤੋਂ ਉੱਪਰ ਉਹ ਬੰਦੇ 7-8 ਬੰਦੇ ਆਏ ਸੀਗੇ ਉਹਨਾਂ ਨੇ ਪੂਰਾ ਸਵੇਰ ਤੋਂ ਲੈ ਕੇ ਰਾਤ ਤੱਕ ਕੰਮ ਕਰ ਕਰਕੇ ਇਹਨੂੰ ਸਾਡਾ ਜਿਹੜਾ ਪ੍ਰੋਜੈਕਟ ਹੈ ਇਹਨੂੰ ਕੰਪਲੀਟ ਕੀਤਾ ਮਤਲਬ ਇਸ especially ਤੁਸੀਂ ਗੁਜਰਾਤ ਤੋਂ ਬੰਦੇ ਬੁਲਾਏ ਐ ਇਹ ਬਣਵਾਉਣ ਲਈ ਕਾ ਬਾਤ ਇੱਥੇ ਹੈ ਹੀ ਨਹੀਂ ਇਹਦਾ ਜਿਹੜਾ ਮਟੀਰੀਅਲ ਵੀ ਆ ਸਾਰਾ ਇਹ ਉੱਪਰ ਜਿੰਨਾ ਲੱਗਿਆ ਹੋਇਆ ਇਹ ਟੋਟਲੀ ਸਾਰਾ ਕੋਈ ਰਾਤ ਤੋਂ ਆਇਆ ਜੀ ਹੋ ਕਾ ਬਾਤ ਤੇ ਇਹ ਤਾਂ ਬਿਲਕੁਲ ਹੀ ਸਰਪ੍ਰਾਈਜ਼ਿੰਗ ਵਾਲੀ ਗੱਲ ਹੋ ਗਈ ਜਿਵੇਂ ਅਸੀਂ ਦੇਖਿਆ ਅੱਜਕੱਲ ਲੋਕ ਜਿਹੜੇ ਨੇ ਦਰਖਤ ਕੱਟਦੇ ਜਾ ਰਹੇ ਨੇ ਜਿਸ ਦੇ ਕਾਰਨ ਪੰਛੀਆ ਜਿਹੜੇ ਨੇ ਬੇਕਾਰ ਹੋ ਰਹੇ ਨੇ ਤੇ ਤੁਸੀਂ ਬੜਾ ਹੀ ਵਧੀਆ ਕੰਮ ਕਰ ਰਹੇ ਤੇ ਗੁਜਰਾਤ ਤੋਂ ਤੁਸੀਂ ਕਾਰੀਗਰ ਬੁਲਾਇਆ ਇਹ ਚੀਜ਼ ਲੈ ਦੇ ਲਈ ਬੜੀ ਹੀ ਵਧੀਆ ਗੱਲ ਹੈ ਮੈਂ ਪਹਿਲਾਂ ਮੋਰਵੀ ਗਿਆ ਸੀਗਾ ਜੀ ਉੱਥੇ ਉਜੈਨ ਗਿਆ ਸੀ ਐਮਪੀ ਸਭ ਤੋਂ ਪਹਿਲਾਂ ਮੈਂ ਜਾ ਕੇ ਜਦੋਂ ਇੱਕ ਅਖਬਾਰ ਦੇ ਵਿੱਚ ਐਡ ਦੇਖੀ ਸੀ ਉਹਨੂੰ ਦੇਖ ਕੇ ਮੈਂ ਘਰ ਦੇਖਣ ਗਿਆ ਸੀ ਉਜੈਨ ਉਹ ਜੈਨ ਦੇਖ ਕੇ ਜਿਸ ਬੰਦੇ ਨੇ ਬਣਾਇਆ ਸੀ ਉਹ ਮੋਰਵੀ ਤੋਂ ਸੀ ਉਹਨਾਂ ਨਾਲ ਗੱਲਬਾਤ ਕੀਤੀ ਫਿਰ ਮੈਂ ਉਦੋਂ ਬਾਅਦ ਆਇਆ ਇੱਥੇ ਉਹਨਾਂ ਨੂੰ ਬੁਲਾਇਆ ਫਿਰ ਉਹਨਾਂ ਨੇ ਮੈਨੂੰ ਮੋਰਵੀ ਬੁਲਾਇਆ ਮੋਰਵੀ ਜਾ ਕੇ ਉਹਨਾਂ ਨਾਲ ਸਾਰੀ ਗੱਲਬਾਤ ਕਰਕੇ ਇਹਨੂੰ ਪ੍ਰੋਜੈਕਟ ਨੂੰ ਫਾਈਨਲ ਅਸੀਂ ਕਰਤਾ ਉਦੋਂ ਬਾਅਦ ਕੁਝ ਸਰਦੀਆਂ ਆ ਗਈਆਂ ਜਿਹਦੇ ਕਾਰਨ ਲੇਟ ਹੋ ਗਿਆ ਸਰਦੀਆਂ ਦੇ ਵਿੱਚ ਲਿਵਰ ਜਿਹੜੀ ਹੈਗੀ ਹੈ ਉੱਪਰਲੀ ਕੰਮ ਨਹੀਂ ਕਰਦੀ ਇਹਨਾਂ ਦੀ ਤੇ ਸਾਡੇ ਜਿਹੜੇ 2-3 ਮਹੀਨੇ ਆ ਉਹ ਇਸ ਗੱਲ ਦੇ ਵਿੱਚ ਸਰਦੀਆਂ ਦੇ ਨਿਕਲ ਗਏ ਨਹੀਂ ਤਾਂ ਇਹ ਪ੍ਰੋਜੈਕਟ ਕਾਫੀ ਟਾਈਮ ਪਹਿਲਾਂ ਤਿਆਰ ਹੋ ਜਾਣਾ ਸੀਗਾ ਔਰ ਇਹਦੇ ਨਾਲ ਨਾਲ ਅਸੀਂ نیچے ਪੰਛੀਆਂ ਦਾ ਹਸਪਤਾਲ ਦੀ ਵੀ ਤਿਆਰੀ ਕਰ ਰਹੇ ਹਾਂ ਇਹ ਪ੍ਰੋਜੈਕਟ ਦੇ ਬਾਅਦ ਨਾਲ ਹੀ ਸਾਡਾ ਜਿਹੜਾ ਸੈਕੰਡ ਇਹਦੇ ਵਿੱਚ ਹੀ ਹੈ ਉਹ ਹਸਪਤਾਲ ਵੀ ਪੰਛੀਆਂ ਦਾ ਬਣੇਗਾ ਸਾਰੇ ਸ਼ਹਿਰ ਚੋਂ ਜਿੱਥੋਂ ਮਰਜੀ ਪੰਛੀ ਆਣਗੇ ਉਹਨਾਂ ਦਾ ਇਲਾਜ ਇੱਥੇ ਹੋਏਗਾ ਮੰਤੇ ਜਿਵੇਂ ਕੀ ਸਰ ਆਪਾਂ ਇਹ ਚੀਜ਼ ਤਾਂ ਦੇਖ ਲਈਏ ਹੁਣ ਆਪਾਂ ਥੱਲੇ ਜ਼ਰੂਰ ਜਾ ਕੇ ਦੇਖਾਂਗੇ ਵੀ ਤੁਸੀਂ ਕਿਹੜੇ ਹਸਪੀਟਲ ਦੀ ਗੱਲ ਕਰ ਰਹੇ ਫਾਈਨਲੀ ਉਹ ਬਣਿਆ ਤਾਂ ਨਹੀਂ ਹੋਇਆ ਲੇਕਿਨ ਆਪਾਂ ਜ਼ਰੂਰ ਦੇਖਣਾ ਚਾਹੂਗੇ ਉਹ ਕਿੱਦਾਂ ਦਾ ਬਣ ਰਿਹਾ ਹੈ ਹਾਂਜੀ ਫਸਟ ਫਲੋਰ ਤੇ ਅਸੀਂ ਜਿਹੜਾ ਹਸਪੀਟਲ ਦਾ ਪ੍ਰੋਵੀਜ਼ਨ ਰੱਖਿਆ ਹੋਇਆ ਉੱਥੇ ਅਸੀਂ ਬਸ ਬਿਲਡਿੰਗ ਦੀ ਜਿਵੇਂ ਜਿਵੇਂ ਰੈਨੂਏਟ ਹੋ ਰਹੀ ਆ ਹਸਪੀਟਲ ਵੀ ਅਸੀਂ ਨਾਲੋਂ ਨਾਲ ਤਿਆਰ ਕਰਵਾ ਦਨਾ ਉਹਦੇ ਵਿੱਚ ਵੀ ਕੋਈ ਜ਼ਿਆਦਾ ਟਾਈਮ ਨਹੀਂ ਲਗਾਉਣਾ ਇਹ ਜਿਹੜਾ ਭਗਵਾਨ ਮਹਾਵੀਰ ਦਾ ਅਸੀਂ ਜੀਵ ਸੇਵਾ ਦੇ ਉੱਤੇ ਚੱਲੇ ਆਂ ਸਾਡਾ ਮਕਸਦ ਸਿਰਫ ਇਹੀ ਹੈ ਵੀ ਜਿਵੇਂ ਤੁਸੀਂ ਦੱਸਿਆ ਬ੍ਰਿਕਸ਼ ਕੱਟੇ ਜਾ ਰਹੇ ਆ ਹੋਰ ਕੱਟੇ ਜਾ ਰਹੇ ਆ ਇਹ ਸਾਡਾ ਇੱਕ ਅਸੀਂ ਹੈੱਡ ਆਫਿਸ ਬਣਾ ਲਿਆ ਜੀ ਇਹਨੂੰ ਅਸੀਂ ਇਹਦੀਆਂ ਬ੍ਰਾਂਚੇਜ਼ ਅਲੱਗ-ਅਲੱਗ ਥਾਵਾਂ ਤੇ ਹਰ ਸ਼ਹਿਰ ਦੇ ਵਿੱਚ ਕਿਉਂਕਿ ਇੱਧਰ ਨਾਰਥਰਨ ਇੰਡੀਆ ਦਾ ਜੇ ਪਹਿਲਾ ਪ੍ਰੋਜੈਕਟ ਹੈ ਨਾਰਥਰਨ ਇੰਡੀਆ 'ਚ ਤੁਹਾਨੂੰ ਇਹ ਚੀਜ਼ ਕਿਤੇ ਨਹੀਂ ਮਿਲੂਗੀ ਜਿੱਥੇ ਪੰਛੀ ਆਜ਼ਾਦ ਰਹਿਣ ਜਿੰਨੇ ਵੀ ਬਣੇ ਹੋਏ ਆ ਉਹ ਤਕਰੀਬਨ ਸਾਰੇ ਉਸ ਤਰੀਕੇ ਨਾਲ ਬਣੇ ਕਿਤੇ ਜਾਲੀਆਂ ਲੱਗੀਆਂ ਕੁਛ ਲੱਗਿਆ ਇਹ ਜਿਹੜਾ ਪ੍ਰੋਜੈਕਟ ਆ ਇੱਕ ਅਨੋਖਾ ਬਿਲਕੁਲ ਅਨੋਖਾ ਹੈ ਇਹ ਅਲੱਗ ਤਰੀਕੇ ਦਾ ਅਸੀਂ ਇਹਨੂੰ ਬਣਾਇ ਸਾਨੂੰ ਕਈ ਥਾਵਾਂ ਤੋਂ ਆਫਰਾਂ ਵੀ ਆ ਚੁੱਕੀਆਂ ਐ ਵੀ ਸਾਨੂੰ ਵੀ ਇਹ ਬਣਵਾ ਕੇ ਦਿਓ ਅਸੀਂ ਸਿਰਫ ਇਹ ਇਹਦੀ ਵੇਟ ਕਰ ਰਹੇ ਆ ਵੀ ਇਹਨੂੰ ਚਾਲੂ ਕਰਕੇ ਅਸੀਂ ਇਹਨੂੰ ਭਰਦੀਏ ਲੋਕ ਆ ਕੇ ਦੇਖਣ ਤੇ ਫਿਰ ਅਸੀਂ ਇਹਨੂੰ ਸਾਰੇ ਪੰਜਾਬ ਦੇ ਵਿੱਚ ਸਾਡੀ ਕੋਸ਼ਿਸ਼ ਆ ਵੀ ਹਰ ਸ਼ਹਿਰ ਦੇ ਵਿੱਚ ਅਸੀਂ ਇਹਦੇ ਨਾਲ ਦੇ ਜਿੰਨੇ ਵੀ ਬਣ ਸਕਦੇ ਆ ਕਰ ਪਸ਼ ਪੰਛੀਆਂ ਦੇ ਬਨਾਈਏ ਬਾਤ ਤੇ ਬਹੁਤ ਹੀ ਵਧੀਆ ਸੋਚ ਹੈ ਸਰ ਇੱਕ ਗੱਲ ਜਰੂਰ ਪੁੱਛਣਾ ਚਾਹੂੰਗੀ ਇਹਨਾਂ ਤੁਸੀਂ ਵਧੀਆ ਕੰਮ ਕਰ ਰਹੇ ਹੋ ਸਰ ਇਹ ਚੀਜ਼ ਬਣਾਉਣ ਦੇ ਵਿੱਚ ਤੁਸੀਂ ਜਿਵੇਂ ਕਿਹਾ ਗੁਜਰਾਤ ਤੋਂ ਤੁਸੀਂ ਸਪੈਸ਼ਲੀ ਬੰਦੇ ਬੁਲਵਾਏ ਸੀ ਕਿੰਨੇ ਕਿੰਨੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਪਰੇਸ਼ਾਨੀ ਤਾਂ ਜਦੋਂ ਮੈਂ ਜਾਣਾ ਸੀਗਾ ਮੋਰ ਵੀ ਉਸ ਵੇਲੇ ਮੈਨੂੰ ਹੋਈ ਸੀਗੀ ਲੇਕਿਨ ਉਹ ਤੋਂ ਬਾਅਦ ਨਹੀਂ ਮੇਰੀ 에ਅ ਟਿਕਟ ਵੀ ਕੈਨਸਲ ਹੋ ਗਈ ਸੀਗੀ ਫਲਾਈਟ ਇੱਕ ਦਿਨ ਅਡਵਾਂਸ ਨਿਕਲ ਗਈ ਸੀ ਕਹਿੰਦਾ ਮਤਲਬ ਉਹ ਮੈਂ ਦੇਖਿਆ ਹੀ ਨਹੀਂ ਵਾਪਸੀ ਵੇਲੇ ਵੀ ਮੈਨੂੰ ਥੋੜੀ ਜੀ ਆਂ ਜਾਂ ਅਜ ਦਿੱਕਤ ਹੋਈ ਉਸ ਤੋਂ ਬਾਅਦ ਮੈਨੂੰ ਕੋਈ ਅਸੀ ਪਰੇਸ਼ਾਨੀ ਨਹੀਂ ਹੋਈ ਇਹ ਕੰਮ ਕਰਨ ਲੱਗੇ ਲੇਕਿਨ ਮੰਦੇ ਵਿੱਚ ਸੀ ਕਿ ਮਾਦਾ ਪਿਤਾ ਦਾ ਜਿਹੜਾ ਸੁਪਨਾ ਸਕਾਰ ਕਰਨਾ ਹੈ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਠੀਕ ਹੈ ਸਾਡੇ ਮਾਦਾ ਪਿਤਾ ਥੋੜੇ ਟਾਈਮ ਦੇ ਵਿੱਚ ਦੁਨੀਆ ਨੂੰ ਛੱਡ ਗਏ ਸਾਡ ਨੂੰ ਛੱਡ ਗਏ ਫਾਦਰ ਸਾਹਿਬ ਦਾ ਲਾਸਟ ਵੀਕ ਹੀ ਜਾਨੀ ਕਿ ਹੋਇਆ ਲੇਕਿਨ ਉਹਨਾਂ ਨੂੰ ਜਾਣ ਤੋਂ ਪਹਿਲਾਂ ਪਹਿਲਾਂ ਇੱਕ ਰੀ ਬਿਲਡਿੰਗ ਨੀਅਰ ਬਾਊਟ ਬਣ ਗਈ ਸੀਗੀ ਉਹਨਾਂ ਦੀ ਜਿਹੜੀ ਇੱਛਾ ਸੀਗੀ ਉਹਨਾਂ ਦੀ ਮੈਂ ਪੂਰਨ ਕਰਨ ਦੀ ਕੋਸ਼ਿਸ਼ ਕੀਤੀ ਹੈ ਉਮੀਦ ਹੈ ਇਹ ਜਿਹੜੇ ਜਿੱਥੇ ਵੀ ਹੋਣਗੇ ਉੱਚ ਜਗ੍ਹਾ ਤੇ ਬੈਠੇ ਆ ਔਰ ਜਦੋਂ ਪ੍ਰੋਜੈਕਟ ਚੱਲ ਗਿਆ ਦੇਖ ਕੇ ਖੁਸ਼ ਹੋਣਗੇ ਜਿਵੇਂ ਕਿ ਅਸੀਂ ਸਰ ਨਾਲ ਗੱਲਬਾਤ ਕੀਤੀ ਹੈ ਤਾਂ ਤੁਹਾਨੂੰ ਦੱਸਦੀ ਹੈ ਕਿ ਪਹਿਲੀ ਵਾਰ ਉੱਤਰੀ ਭਾਰਤ ਦੇ ਵਿੱਚ ਜਿਹੜਾ ਪੰਛੀਆਂ ਦਾ ਹਸਪਤਾਲ ਬਣਾਇਆ ਜਾ ਰਿਹਾ ਉਹਨਾਂ ਦੇ ਰਹਿਣ ਲਈ ਬੜੀ ਹੀ ਵਧੀਆ ਜਿਹੜੀ ਹੈ ਥਾਂ ਬਣਾਈ ਜਾ ਰਹੀ ਹੈ ਤਾਂ ਕਿ ਜਿਹੜੇ ਪੰਛੀ ਦਰੱਖਤਾਂ ਤੇ ਰਹਿੰਦੇ ਨੇ ਤੇ ਉਹ ਬੇਕਾਰ ਹੋ ਜਾਂਦੇ ਤਾਂ ਕਿ ਇੱਥੇ ਆ ਕੇ ਰਹਿਣ ਤੇ ਆਪਣਾ ਜਿਹੜਾ ਜੀਵਨ ਹੈ ਉਹ ਵਿਤੀਤ ਕਰਨ ਤੇ ਤੁਹਾਨੂੰ ਕੀ ਲੱਗਦਾ ਵੀ ਜਿਹੜਾ ਇਹ ਪ੍ਰੋਜੈਕਟ ਹੈ ਕਿੱਦਾਂ ਦਾ ਹੈ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜਰੂਰ ਦੱਸੋ ਤੇ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਨੇ ਰਹੋ ਤੇ ਦੇਖਦੇ ਰਹੋ ਤਾਂ ਸਿਟੀ ਹੈਡ